Tarn Taran ਵਿਧਾਨ ਸਭਾ ਹਲਕੇ ਤੋਂ aam aadmi party ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਰਵਾਇਤੀ ਪਾਰਟੀਆਂ ਅਕਾਲੀ ਦਲ ਅਤੇ ਕਾਂਗਰਸ ਉੱਤੇ ਮੀਟਿੰਗ ਦੌਰਾਨ ਗੰਭੀਰ ਦੋਸ਼ ਲਗਾਉਂਦਿਆਂ ਹੋਇਆਂ ਕਿਹਾ ਹੈ ਕਿ ਪਿਛਲੇ ਪਚੱਤਰ ਸਾਲਾਂ ਤੋਂ ਅਕਾਲੀ ਦਲ ਅਤੇ ਕਾਂਗਰਸ ਨੇ ਮਿਲ ਕੇ ਪੰਜਾਬ ਨੂੰ ਲੁੱਟਿਆ। ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ bhagwant mann ਨੇ ਵਿਕਾਸ ਦੀ ਪਰਿਭਾਸ਼ਾ ਨੂੰ ਹੀ ਬਦਲ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਅੱਜ ਪੰਜਾਬ ਦੇ ਵਿੱਚ ਰਿਕਸ਼ਾ ਚਾਲਕਾਂ ਤੇ ਰਿਕਸ਼ਾ ਚਾਲਕਾਂ ਦੇ ਬੱਚਿਆਂ ਨੂੰ ਬਿਨਾਂ ਕਿਸੇ ਸਿਫਾਰਿਸ਼ ਪੈਸੇ ਤੋਂ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ, ਜਿਸ ਕਾਰਨ ਪੰਜਾਬ ਇੱਕ ਖੁਸ਼ਹਾਲ ਸੂਬਾ ਬਣਨ ਜਾ ਰਿਹਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਪੰਜਾਬ ਸਰਕਾਰ ਦਾ ਵੱਧ ਤੋਂ ਵੱਧ ਸਹਿਯੋਗ ਕਰਨ।
ਕਮਲਜੀਤ ਸਿੰਘ ਸੋਨੂ ਦੇ ਉਦਮ ਸਦਕਾ ਇੱਥੇ ਪਿੰਡ ਵਾਸੀ ਇਕੱਠੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ। ਇੱਥੇ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਵਾ। ਵਿਕਾਸ ਦੇ ਜੋ ਪਿੰਡ ਵਿੱਚ ਹੋਇਆ ਜਾਂ ਚੱਲ ਰਿਹਾ ਜਾਂ ਜੋ ਪੁਰਾਣੀ ਜਿਹੜੀ ਸੀ ਉਹ ਮੁਸ਼ਕਲਾਂ ਲੋਕਾਂ ਨੂੰ ਰਹੀਆਂ ਨੇ, ਉਹਦੇ ਬਾਰੇ ਵਿਚਾਰ ਵਟਾਂਦਰਾ ਹੋਇਆ ਵਾ। ਸੋ ਜ਼ਿਆਦਾ ਸਮੱਸਿਆ ਇੱਥੇ ਜਿਹੜੀ ਆ ਗੰਦੇ ਪਾਣੀ ਦੀ ਆ, ਜਿਹੜਾ ਕਿ ਬੜੇ ਸਾਲਾਂ ਤੋਂ ਲੋਕ ਜਿਹੜੇ ਨੇ ਸੰਤਾਪ ਹੰਢਾ ਰਹੇ ਨੇ। ਸੋ ਮੈਂ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ, ਪਰ ਪਿੰਡ ਦੀ ਜਿਹੜੀ ਸੀ ਉਹ ਪਾਰਟੀਬਾਜ਼ੀ ਕਰਕੇ ਕੰਮ ਜਿਹੜਾ ਸੀ ਉਹ ਸਿਰੇ ਨਹੀਂ ਸੀ ਚੜ੍ਹ ਰਿਹਾ। ਸੋ ਹੁਣ ਜਿਹੜਾ ਵਾ ਉਹ ਪੰਚਾਇਤਾਂ ਭੰਗ ਹੋ ਚੁੱਕੀਆਂ ਨੇ ਤੇ ਡੀਸੀ ਸਾਹਿਬ ਵੀ ਮੌਕਾ ਏਡੀਸੀ ਸਾਹਿਬ ਦੇਖ ਕੇ ਗਏ ਸੀ। ਉਹ ਜਿਹੜੀ ਆ ਪਲੈਨਿੰਗ ਬਣਾਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਚੋਣ ਜਾਬਤੇ ਤੋਂ ਬਾਅਦ ਅਸੀਂ ਜਲਦੀ ਉਹ ਸਮੱਸਿਆ ਹੱਲ ਕਰਾਂਗੇ, ਹੋਰ ਵੀ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਵੀ ਹੱਲ ਕਰਾਂਗੇ। ਸੋ ਭਗਵੰਤ ਮਾਨ ਸਰਕਾਰ ਦੀਆਂ ਦੋ ਸਾਲ ਦੀਆਂ ਪ੍ਰਾਪਤੀਆਂ ਜਿਹੜੀਆਂ ਉਹਨਾਂ ਤੇ ਵੀ ਚਰਚਾ ਹੋਈ ਹੈ। ਸੋ ਲੋਕ ਬਹੁਤ ਖੁਸ਼ ਨੇ ਜੋ ਭਗਵੰਤ ਮਾਨ ਸਰਕਾਰ ਵੱਲੋਂ ਵੱਡੇ ਵੱਡੇ ਫੈਸਲੇ ਲੋਕ ਹਿੱਤ ਦੇ ਵਿੱਚ ਲਏ ਜਾ ਰਹੇ ਨੇ, ਲੋਕ ਉਹਦੀ ਪ੍ਰਸ਼ੰਸਾ ਕਰ ਰਹੇ ਨੇ। ਉਹ ਕਹਿੰਦੇ ਨੇ, ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ aam aadmi party ਦਾ ਸਹਿਯੋਗ ਦੇ ਕੇ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਆ, ਉਸ ਇਲੈਕਸ਼ਨ ਦੇ ਵਿੱਚ ਵੱਡੀ ਲੀਡ ਦੇ ਨਾਲ ਜਿਹੜਾ ਉਮੀਦਵਾਰਾਂ ਨੂੰ ਜਿਤਾਉਣਗੇ। ਸੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਬਾਰੇ ਵੀ ਲੋਕਾਂ ਨੇ ਵਿਸ਼ਵਾਸ ਦਵਾਇਆ ਕਿ ਉਹ ਲੋਕ ਸਭਾ ਚੋਣਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਜਿਹੜਾ ਵੋਟਾਂ ਪਾ ਕੇ ਹਿੱਸਾ ਲੈਣਗੇ।
ਹਰ ਰੋਜ਼ ਤੁਹਾਡੇ ਤੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਲੋਕਾਂ ਦਾ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਪਿੰਡਾਂ ਵਿੱਚ ਜੀ?
ਲੋਕਾਂ ਦਾ ਬਹੁਤ ਹੁੰਗਾਰਾ ਜੀ। ਲੋਕ ਤਾਂ ਜਿਹੜੇ ਚਾਹੁੰਦੇ ਨੇ ਵੀ ਜਲਦੀ ਜਲਦੀ ਜਿਹੜੀਆਂ ਕੋਈ ਵੋਟਾਂ ਆਉਣ ਤੇ ਉਹ aam aadmi party ਦੇ ਹੱਕ 'ਚ ਭੁਗਤਣ ਤੇ aam aadmi party ਨੂੰ ਮਜ਼ਬੂਤ ਕਰਨ, ਕਿਉਂਕਿ ਲੋਕਾਂ ਨੂੰ ਆਸ ਹੀ aam aadmi party ਤੋਂ ਆ। ਜਿਹੜਾ ਪਹਿਲੀਆਂ ਸਰਕਾਰਾਂ ਨੇ ਉਹ ਝੂਠਾ ਮੂਠਾ ਵਿਕਾਸ ਕਰਾਉਂਦੀਆਂ ਰਹੀਆਂ ਨੇ, ਇੱਟਾਂ ਪੁੱਟ ਕੇ ਮੋਧੀਆਂ ਸਿੱਧੀਆਂ ਕਰਕੇ ਲਾ ਲੈਣੀਆਂ ਗਲੀਆਂ 'ਚ ਤੇ ਕਹਿਣਾ ਹੋ ਗਿਆ ਵਿਕਾਸ, ਪਾਓ ਵੋਟਾਂ, ਜਾਂ ਨਸ਼ੇ ਦਾ ਸਹਾਰਾ ਲੈਣਾ ਤੇ ਜਾਂ ਪੈਸੇ ਦਾ ਸਹਾਰਾ ਲੈਣਾ। ਸੋ ਅੱਜ ਜਿਹੜਾ ਉਹ ਬਿਨਾਂ ਲੋਕੀ ਜਿਹੜਾ ਇਹਨਾਂ ਲਾਲਚਾਂ ਤੋਂ ਉੱਪਰ ਉੱਠ ਕੇ aam aadmi party ਦੀ ਸਪੋਰਟ ਕਰ ਰਹੇ ਨੇ।
ਸੋ ਲੋਕ ਜਿਹੜੇ ਨੇ ਉਹ ਜੋ ਅਸਲੀ ਵਿਕਾਸ ਆ, ਮਨੁੱਖੀ ਸਰੋਤਾਂ ਦਾ ਵਿਕਾਸ, ਉਹ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਸਿਹਤ, ਸਿੱਖਿਆ, ਰੁਜ਼ਗਾਰ ਦੇ ਜਿਹੜੇ ਮੁੱਦੇ ਲਾਏ ਜਾ ਰਹੇ ਨੇ, ਉਹ ਉਹਦੇ ਤੋਂ ਲੋਕ ਜਿਹੜੇ ਬਹੁਤ ਖੁਸ਼ ਨੇ। ਖਾਸ ਕਰਕੇ ਜਿਹੜਾ ਨੌਕਰੀਆਂ ਸਰਕਾਰੀ ਦਿੱਤੀਆਂ ਜਾ ਰਹੀਆਂ ਨੇ, ਬਹੁਤ ਬੜੇ ਵੱਡੇ ਬਦਲਾਅ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ। ਕੋਈ ਕਿਸੇ ਦਾ ਪੈਸਾ ਨਹੀਂ ਲੱਗਦਾ, ਕੋਈ ਕਿਸੇ ਦਾ ਜਿਹੜਾ ਵਾ ਉਹ ਸਿਫਾਰਸ਼ ਨਹੀਂ ਚੱਲਦੀ। ਇੱਥੋਂ ਤੱਕ ਕਿ ਜਿਹੜਾ ਵੀ ਹੱਕਦਾਰ ਆ, ਭਾਵੇਂ ਉਹ ਰੇਹੜੀ ਵਾਲੇ ਦਾ ਬੱਚਾ, ਭਾਵੇਂ ਰਿਕਸ਼ੇ ਵਾਲੇ ਦਾ ਬੱਚਾ, ਉਹਨਾਂ ਨੂੰ ਨੌਕਰੀਆਂ ਮਿਲ ਰਹੀਆਂ। ਸੋ ਲੋਕ ਇਸ ਗੱਲ ਤੇ ਜਿਹੜਾ ਵਾ ਸੰਤੁਸ਼ਟੀ ਮਹਿਸੂਸ ਕਰਦੇ ਨੇ ਕਿ ਵਾਕਿਆ ਜਿਹੜਾ ਵਾ ਇਹ ਪੰਜਾਬ ਬਦਲ ਰਿਹਾ, ਪੰਜਾਬ ਦੇ ਵਿੱਚ ਬਦਲਾਅ ਆ ਰਿਹਾ, ਇਹ aam aadmi party ਦੇ ਸਿਰ ਨੂੰ ਹੀ ਸਿਹਰਾ ਜਾਂਦਾ। ਸੋ ਲੋਕ ਜਿਹੜੇ ਬੜੇ ਉਤਸ਼ਾਹ ਦੇ ਨਾਲ aam aadmi party ਨੂੰ ਸਪੋਰਟ ਕਰ ਰਹੇ ਨੇ ਤੇ ਕਰਨਗੇ।
ਤੇ ਕੀ ਮੇਨ ਮੁਸ਼ਕਲਾਂ ਆ ਰਹੀਆਂ ਤੇ ਕੀ ਭਰੋਸਾ ਦਵਾ ਗਿਆ ਆਪਾਂ ਨੂੰ?
ਅੱਜ ਮੇਨ ਲੋਕ ਸਭਾ ਲੋਕ ਸਭਾ ਦੀ ਜੋ ਇਲੈਕਸ਼ਨ ਚੱਲ ਰਹੀ, ਉਸ ਸਬੰਧ ਦੇ ਵਿੱਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਡੇ ਪਿੰਡ ਠੱਠਗੜ੍ਹ ਵਿਖੇ ਆਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੂਰੇ ਅਸੀਂ ਜੀ ਜਾਨ ਦੇ ਨਾਲ ਇਹਨਾਂ ਨਾਲ ਕੰਮ ਕਰਦੇ ਪਏ ਹਾਂ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਇਹਨਾਂ ਨੂੰ ਇੱਥੋਂ ਲੀਡ ਦਿਵਾਵਾਂਗੇ। ਦੂਜੀ ਮਸਲਾ ਦੋ ਚਾਰ ਸਾਡੇ ਪਿੰਡ ਦੇ ਬਹੁਤ ਗੰਭੀਰ ਸੀ, ਜਿਨ੍ਹਾਂ ਤੋਂ ਗੰਦੇ ਪਾਣੀ ਤੋਂ ਲੋਕ ਕਾਫੀ ਪਰੇਸ਼ਾਨ ਆ। ਉਹਨਾਂ ਇਹਨਾਂ ਦੇ ਨਾਲ ਇਹ ਬੇਨਤੀ ਕੀਤੀ, ਇਹਨਾਂ ਨੇ ਕਿਹਾ ਕਿ ਜਲਦ ਹੀ ਉਹ ਹੱਲ ਕਰਵਾਇਆ ਜਾਵੇਗਾ ਤੇ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਿੰਡ ਠੱਠਗੜ੍ਹੋਂ ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਲੀਡ ਦਵਾਵਾਂਗੇ। ਬਾਕੀ ਜੋ ਸਾਡੇ ਭਗਵੰਤ ਮਾਨ ਸਾਹਿਬ ਦੀ ਜੋ ਸਰਕਾਰ ਆ, ਉਹ ਬਹੁਤ ਵਧੀਆ ਕੰਮ ਕਰ ਰਹੀ ਹੈ, ਜੇ ਕਿਉਂਕਿ ਛੇ ਸੌ ਯੂਨਿਟ ਮਾਫ ਕਰਨੇ ਜਾਂ ਆਪਣੇ ਅੱਜ ਐਕਸੀਡੈਂਟ ਦੇ ਵਿੱਚ ਮਤਲਬ ਜੋ ਚੱਲ ਰਿਹਾ ਵਾ, ਆਪਣੇ ਐਸ ਐਫ ਜਿਹੜੀਆਂ ਗੱਡੀਆਂ ਲੱਗੀਆਂ ਵਾ, ਉਹਨਾਂ ਉਹਦੇ ਵਾਸਤੇ ਵੀ ਕਾਫੀ ਆਪਾਂ ਨੂੰ ਬੈਨੀਫਿਟ ਮਿਲ ਮਿਲ ਰਿਹਾ ਵਾ। ਹੋਰ ਜਿਵੇਂ ਨੌਕਰੀਆਂ, ਮੁਹੱਲੇ ਕਲੀਨਿਕ, ਇਸ ਸੰਬੰਧ ਦੇ ਵਿੱਚ ਸੰਗਤਾਂ ਦਾ ਕਾਫੀ ਉਤਸ਼ਾਹ ਵੇਖਿਆ ਜਾ ਰਿਹਾ ਵਾ ਤੇ ਅਸੀਂ ਐਮ ਐਲ ਏ ਸਾਹਿਬ ਦੇ ਨਾਲ ਵੱਧ ਤੋਂ ਵੱਧ ਸਹਿਯੋਗ ਦੇ ਕੇ ਤੇ ਪਿੰਡ ਠੱਠਗੜ੍ਹ ਤੋਂ ਵੱਧ ਤੋਂ ਵੱਧ ਲੀਡ ਦਵਾਵਾਂਗੇ।